ਹੈਲੋ ਦੋਸਤੋ, ਕੀ ਹਾਲ ਚਾਲ ਹੈ ਤੁਹਾਡਾ? ਸਵਾਗਤ ਕੀਤਾ ਜਾਂਦਾ ਹੈ ਆਪਣੇ ਸਟੋਰੀ ਵਾਲੇ ਚੈਨਲ ਦੇ ਉੱਤੇ ਤੇ ਵੀਡੀਓ ਨੂੰ ਲਾਸਟ ਤੱਕ ਦੇਖਿਓ, ਤੁਹਾਨੂੰ ਪਤਾ ਲੱਗੇਗਾ ਕਿ ਕਿਸ ਤਰ੍ਹਾਂ ਇੱਕ ਕਨੇਡਾ ਗਈ ਹੋਈ ਕੁੜੀ ਨੇ ਸਹੁਰੇ ਪਰਿਵਾਰ ਦਾ ਪੰਜਾਹ ਲੱਖ ਰੁਪਈਆ ਲਵਾ ਕੇ ਗਈ ਸੀ ਤੇ ਕਿਸ ਤਰ੍ਹਾਂ ਉੱਧਰ ਜਾ ਕੇ ਬਦਲ ਜਾਂਦੀ ਹੈ ਤੇ ਮੁੰਡਾ ਫਿਰ ਕਿਸ ਤਰ੍ਹਾਂ ਆਪਦਾ ਬਦਲਾ ਲੈਂਦਾ ਹੈ। ਵੀਡੀਓ ਲਾਸਟ ਤੱਕ ਦੇਖੋਗੇ ਤੇ ਤੁਹਾਨੂੰ ਤਾਂ ਹੀ ਪਤਾ ਲੱਗੇਗਾ। ਇਹ ਕਹਾਣੀ ਆਪਾਂ ਸ਼ੁਰੂ ਕਰਦੇ ਹਾਂ ਬਿਲਕੁਲ ਸ਼ੁਰੂਆਤ ਤੋਂ, ਜਦੋਂ ਮੁੰਡੇ ਦਾ ਰਿਸ਼ਤਾ ਹੁੰਦਾ ਹੈ। ਇਸ ਤਰ੍ਹਾਂ ਹੁੰਦਾ ਕੀ ਹੈ ਕਿ ਹਰਜੋਤ ਆਈਲੈਟਸ ਪਹਿਲਾਂ ਕਰਦਾ ਹੈ ਇੱਕ ਦੋ ਵਾਰ, ਪਰ ਉਹ ਥੋੜ੍ਹੇ ਜਿਹੇ ਬੈਂਡਾਂ ਕਰਕੇ ਰਹਿ ਜਾਂਦਾ, ਜਿਸ ਤੋਂ ਬਾਅਦ ਉਹ ਸੋਚਦਾ ਹੈ ਕਿ ਹਾਂ, ਕਿਉਂ ਨਾ ਮੈਂ ਆਈਲੈਟਸ ਵਾਲੀ ਕੁੜੀ ਨਾਲ ਵਿਆਹ ਕਰਵਾ ਲਵਾਂ ਤੇ ਬਾਹਰ ਚਲਾ ਜਾਵਾਂ। ਜਿਸ ਤੋਂ ਬਾਅਦ ਸੋਚਣ ਦੇ ਮੁਤਾਬਕ ਹਾਲੇ ਸੋਚ ਹੀ ਰਿਹਾ ਹੁੰਦਾ ਹੈ, ਕਿਉਂਕਿ ਉਹ ਵਧੀਆ ਘਰ-ਬਾਰ ਤੋਂ ਹੁੰਦਾ, ਉਸ ਕੋਲ ਪੈਲੀ ਹੁੰਦੀ ਹੈ ਤੇ ਉਹ ਵਧੀਆ ਆਪਦੇ ਪਰਿਵਾਰ ਤੇ ਸਟੈਂਡ ਸੀ, ਪਰ ਉਸ ਨੂੰ ਕਿਤੇ ਨਾ ਕਿਤੇ ਸ਼ੌਂਕ ਸੀ, ਚਾਅ ਸੀ ਬਾਹਰ ਜਾਣ ਦਾ, ਜਿਹੜਾ ਕਿ ਚਾਅ ਪੂਰਾ ਕਰਨ ਦੇ ਲਈ ਉਹ ਇੱਕ ਉਸ ਕੁੜੀ ਦੀ ਭਾਲ ਵਿੱਚ ਹੋ ਜਾਂਦਾ ਹੈ। ਜਿਸ ਤੋਂ ਬਾਅਦ ਉਹ ਆਪਦੇ ਘਰਦਿਆਂ ਨੂੰ ਕਹਿ ਦਿੰਦਾ ਹੈ ਕਿ ਹਾਂ, ਆਪਾਂ ਇਸ ਤਰ੍ਹਾਂ ਕੁੜੀ ਨਾਲ ਵਿਆਹ ਕਰਵਾ ਕੇ ਆਪਾਂ ਬਾਹਰ ਚਲੇ ਜਾਵਾਂਗੇ ਤੇ ਬਾਅਦ ਵਿੱਚ ਕੁੜੀ ਹੀ ਇਸੇ ਤਰ੍ਹਾਂ ਆਪਣਾ ਉਹ ਇੱਕ ਕੁੜੀ ਨੂੰ ਜਾਣਦਾ ਵੀ ਹੁੰਦਾ ਹੈ ਥੋੜ੍ਹਾ ਜਿਹਾ ਕਲਾਸ ਟਾਈਮ ਤੋਂ, ਜਿਸ ਤੋਂ ਬਾਅਦ ਕਿ ਉਸ ਦੀ ਉਸ ਨਾਲ ਫਰੈਂਡਸ਼ਿਪ ਵੀ ਹੁੰਦੀ ਹੈ ਥੋੜ੍ਹੀ ਬਹੁਤੀ। ਉਸ ਨੂੰ ਕਹਿੰਦਾ ਹੈ ਕਿ ਹਾਂ, ਕਿ ਤੂੰ ਆਈਲੈਟਸ ਕਰ ਤੇ ਤੇਰੇ 'ਤੇ ਪੈਸਾ ਅਸੀਂ ਲਾਵਾਂਗੇ ਤੇ ਤੂੰ ਬਾਹਰ ਜਾਈਂ। ਜਿਸ ਤੋਂ ਬਾਅਦ ਕੀ ਹੁੰਦਾ ਹੈ ਕਿ ਉਹ ਬਿਲਕੁਲ ਉਵੇਂ ਹੀ ਕਰਦਾ ਹੈ ਤੇ ਉਹ ਕੁੜੀ ਦੇ ਨਾਲ, ਉਸੇ ਕੁੜੀ ਦੇ ਨਾਲ ਰਿਸ਼ਤਾ ਭੇਜਦਾ ਉਸਦੇ ਘਰੇ। ਸਾਰਾ ਪੈਸਾ ਆਪ ਲਾਉਣ ਨੂੰ ਖੁਦ ਤਿਆਰ ਹੋ ਜਾਂਦਾ ਇਹਨੇ, ਸਾਰਾ ਪਰਿਵਾਰ ਵੀ ਕਰ ਲੈਂਦਾ ਤਿਆਰ ਕਿ ਹਾਂ, ਕਿ ਆਪਾਂ ਇਸ ਤਰ੍ਹਾਂ ਲਾਉਣਾ ਆ। ਫੀਸ ਫੂਸ ਦਾ ਵੀ ਪਹਿਲਾਂ ਇੰਤਜ਼ਾਮ ਕਰ ਲੈਂਦਾ ਕਿ ਹਾਂ, ਉਸ 'ਤੇ ਇੰਨੀ ਫੀਸ ਵਗੈਰਾ ਭੇਜਣੀ ਹੈ ਜਾਂ ਕਿਸ ਤਰ੍ਹਾਂ। ਇਸੇ ਦੌਰਾਨ ਵਿਆਹ ਹੁੰਦਾ ਹੈ ਤੇ ਵਿਆਹ ਤੋਂ ਛੇ ਸੱਤ ਦਿਨ ਬਾਅਦ ਹੀ ਕੁੜੀ ਕਨੇਡਾ ਚਲੀ ਜਾਂਦੀ ਹੈ, ਕਿਉਂਕਿ ਉਹਨਾਂ ਨੇ ਵੀਹ ਪੱਚੀ ਲੱਖ ਰੁਪਈਆ ਤਾਂ ਵੀਜ਼ਾ ਤੇ ਇੱਕ ਦੋ ਥੋੜ੍ਹੀ ਜਿਹੀਆਂ ਫੀਸਾਂ ਵਗੈਰਾ ਤੇ ਉਸ ਦਾ ਖਰਚਾ ਆ ਜਾਂਦਾ, ਕੱਪੜਾ ਵਗੈਰਾ ਲੈਂਦੇ ਆ, ਉਸ ਨੂੰ ਫੋਨ ਵਗੈਰਾ, ਲੈਪਟਾਪ ਵਗੈਰਾ ਲੈ ਕੇ ਦਿੰਦਾ। ਇਸੇ ਤਰ੍ਹਾਂ ਕਾਫੀ ਖਰਚਾ ਹੋ ਜਾਂਦਾ ਹੈ। ਜਿਸ ਤੋਂ ਬਾਅਦ ਫਿਰ ਉਹ ਉਸ ਕੁੜੀ ਦੀ ਇੱਕ ਸਾਲ ਦੀ ਫੀਸ ਵੀ ਉਸ ਨੂੰ ਦੇ ਦਿੰਦਾ ਕਿ ਚੱਲ ਜੇ ਤੈਨੂੰ ਕੰਮ ਨਹੀਂ ਮਿਲੇਗਾ ਤੇ ਤੂੰ ਹੈ ਨਾ ਕਿ ਆਪਦੀ ਫੀਸ ਵਗੈਰਾ ਤਾਂ ਤਾਰਨੀ ਹੈ ਤੇ ਨਾਲੇ ਆਪਦਾ। ਫਿਰ ਕੁੜੀ ਉੱਧਰ ਜਦੋਂ ਚਲੀ ਜਾਂਦੀ ਹੈ, ਉੱਧਰ ਦੇ ਰੰਗ ਢੰਗ ਵੇਖ ਕੇ ਹੌਲੀ ਹੌਲੀ ਬਦਲਣਾ ਸ਼ੁਰੂ ਹੋ ਜਾਂਦੀ ਹੈ। ਜਦੋਂ ਮੁੰਡੇ ਨੇ ਪੰਜਾਹ ਲੱਖ ਰੁਪਈਆ ਲਾ ਦਿੱਤਾ ਤੇ ਉਦੋਂ ਬਾਅਦ ਉਸਨੇ ਕਿਹਾ ਕਿ ਹੁਣ ਤੂੰ ਆਪਦਾ ਨਾ ਕਮਾ ਤੇ ਖਾ, ਕਿਉਂਕਿ ਹੁਣ ਆਪਣੇ ਇੱਧਰ ਕਾਫੀ ਕਰਜ਼ਾ ਵੀ ਚੜ੍ਹ ਚੁੱਕਿਆ ਮੇਰੇ 'ਤੇ, ਤੇ ਹੁਣ ਤੂੰ ਹੀ ਹੈ ਜਿਹੜਾ ਆਪਣੇ ਘਰ ਦੇ ਹਾਲਾਤ ਸਹੀ ਕਰ ਸਕਦੀ ਹੈ ਤੇ ਤੂੰ ਹੀ ਹੈਗੀ ਹੈ ਜਿਹੜਾ ਕੁਛ ਜੋ ਕਰਨਾ ਤੂੰ ਤੇਰੇ ਹੀ ਹੱਥ ਹੈ, ਜਾਂ ਤੂੰ ਮੈਨੂੰ ਬੁਲਾ ਲਾ ਤੇ ਮੈਂ ਕਮਾਈ ਕਰ ਲਾਂਗਾ। ਤੇ ਕੁੜੀ ਨੂੰ ਹੁੰਦਾ ਏ ਕਿ ਹਾਂ, ਕਿ ਹੌਲੀ ਹੌਲੀ ਉਸਦਾ ਮਨ ਉਸ ਤੋਂ ਉੱਕ ਚੁੱਕਿਆ ਹੁੰਦਾ। ਜਦੋਂ ਫੋਨ ਕਰਦਾ ਹੈ, ਫੋਨ ਨਹੀਂ ਚੁੱਕਦੀ ਹੁੰਦੀ ਦੋ ਦੋ ਤਿੰਨ ਤਿੰਨ, ਕਿਉਂਕਿ ਪੈਸਾ ਖਤਮ ਹੋ ਗਿਆ ਸੀ ਨਾ ਉਸ ਕੋਲ, ਤਾਂ ਕਰਕੇ ਉਹ ਵੀ ਹੌਲੀ ਹੌਲੀ ਖਤਮ ਹੁੰਦੀ ਜਾ ਰਹੀ ਸੀ ਉਸਦੇ ਕੋਲੋਂ। ਇਸ ਕਰਕੇ ਉਸਨੇ ਕੀ ਕੀਤਾ ਕਿ ਉਸਨੇ ਕੁਝ ਵੀ ਨਾ ਮੁੰਡੇ ਨਾਲ ਕੋਈ ਚੰਗੀ ਤਰ੍ਹਾਂ ਗੱਲਬਾਤ ਨਾ ਕਰਨੀ, ਨਾ ਹੀ ਉਸਦੇ ਮਾਂ ਪਿਓ ਨਾਲ। ਹੌਲੀ ਹੌਲੀ ਇਸ ਤਰ੍ਹਾਂ ਸਾਲ ਬੀਤ ਗਿਆ, ਦਸ ਬਾ ਗਿਆਰਾਂ ਮਹੀਨੇ ਹੋ ਗਏ ਅਤੇ ਉਸ ਤੋਂ ਬਾਅਦ ਮੁੰਡੇ ਨੇ ਕਹਿਣਾ ਕਰਨਾ ਕਿ ਹਾਂ ਕਿ ਤੂੰ ਮੈਨੂੰ ਮੇਰੀ ਫਾਈਲ ਲਗਾ, ਮੈਨੂੰ ਬੁਲਾ। ਅਤੇ ਉਸ ਨੇ ਉਹ ਗੱਲ ਅਣਗੌਲੀ ਜਿਹੀ ਕਰ ਜਾਣੀ ਅਤੇ ਉਸ ਨੂੰ ਕਹਿ ਦੇਣਾ ਕਿ ਹਾਂ, ਉਹ ਕਹਿੰਦਾ ਕਿ ਕਹਿੰਦੀ ਕਿ ਹਾਂ ਤੈਨੂੰ ਕੀ ਪਤਾ। ਜਦੋਂ ਵੀ ਉਹਨੇ ਫੋਨ ਕਰਨਾ, ਉਹਨੇ ਅੱਗੋਂ ਚੁੱਕਣਾ ਅਤੇ ਗੱਲ ਕਰਕੇ ਕਹਿਣਾ ਮੈਂ ਸੌਣ ਲੱਗੀ ਹਾਂ ਜਾਂ ਮੈਂ ਕੰਮ 'ਤੇ ਚੱਲੀ, ਇਸ ਤਰ੍ਹਾਂ ਕਹਿ ਕੇ ਉਸਦਾ ਫੋਨ ਕੱਟ ਦੇਣਾ। ਅਤੇ ਮੁੰਡੇ ਨੇ ਕਿਹਾ ਕਿ ਤੂੰ ਮੈਨੂੰ ਉੱਧਰ ਬੁਲਾ ਅਤੇ ਤੈਨੂੰ ਮੈਂ ਰਾਣੀ ਬਣਾ ਕੇ ਰੱਖਾਂਗਾ ਘਰ ਵਿੱਚ, ਤੂੰ ਬਸ ਬੱਚਿਆਂ ਨੂੰ ਸਾਂਭੀ ਅਤੇ ਬੱਚਿਆਂ ਦਾ ਪਾਲਣ ਪੋਸ਼ਣ ਕਰੀਂ, ਮੈਂ ਤੈਨੂੰ ਕਮਾ ਕੇ ਦੇਵਾਂ। ਕਹਿ ਉਹ ਅੱਗੋਂ ਇੰਨੀ ਕੁ ਗੱਲ ਦਾ ਹੀ ਗੁੱਸਾ ਕਰ ਜਾਂਦੀ ਏ, ਉਹਨੂੰ ਗੁੱਸਾ ਚੜ੍ਹ ਜਾਂਦਾ ਅਤੇ ਉਹ ਕਹਿੰਦੀ ਏ ਕਿ ਹਾਂ ਕਿ ਨਹੀਂ, ਤੂੰ ਮੈਨੂੰ ਬੱਚੇ ਜੰਮਣ ਵਾਲੀ ਮਸ਼ੀਨ ਸਮਝਿਆ ਜਾਂ ਇਸ ਤਰ੍ਹਾਂ ਜਾਂ ਘਰ ਦੀ ਨੌਕਰਾਣੀ ਬਣਾ ਕੇ ਰੱਖੇਂਗਾ, ਮੈਂ ਨਹੀਂ ਤੇਰੇ ਨੂੰ, ਨਾ ਤੈਨੂੰ ਮੈਂ ਸੱਦਾਂ ਅੱਜ ਅਤੇ ਨਾ ਮੈਂ ਤੈਨੂੰ ਸੱਦਾਂ ਕੱਲ੍ਹ, ਮੈਂ ਨਹੀਂ ਤੈਨੂੰ ਬੁਲਾਉਣਾ, ਤੂੰ ਆਪਦਾ ਇੰਤਜ਼ਾਮ ਆਪ ਕਰ ਲਾ, ਮੈਂ ਨਹੀਂ ਤੇਰੇ ਨਾਲ ਰਹਿਣਾ। ਇਸ ਤੋਂ ਬਾਅਦ ਇਹ ਸੁਣ ਕੇ ਮੁੰਡੇ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਜਾਂਦੀ ਹੈ, ਕਿਉਂਕਿ ਉਹ ਕੋਈ ਨਾ ਕੋਈ ਬਹਾਨਾ ਹੀ ਚਾਹੁੰਦੀ ਸੀ ਕਿ ਜਿਸ ਤੋਂ ਇਸ ਨੂੰ ਇਹ ਜਵਾਬ ਦਿੱਤਾ ਜਾਵੇ, ਜੋ ਕਿ ਉਸ ਨੂੰ ਮਿਲ ਗਿਆ ਸੀ। ਅਤੇ ਉਸਨੇ ਕਿਹਾ ਕਿ ਮੈਂ ਤਾਂ ਬਸ ਮਜ਼ਾਕ ਹੀ ਕਰਦਾ, ਆਪਾਂ ਸਵੇਰੇ ਗੱਲ ਕਰਦੇ ਹਾਂ। ਇਹ ਗੱਲ ਕਹਿ ਕੇ ਫੋਨ ਉਸਨੇ ਕੱਟ ਦਿੱਤਾ। ਉਸ ਤੋਂ ਬਾਅਦ ਉਹ ਸੌਂ ਜਾਂਦੇ ਨੇ ਅਤੇ ਅਗਲੇ ਦਿਨ ਕਾਫੀ ਦਿਨ ਉਹ ਬਾਅਦ ਵਿੱਚ ਫੋਨ ਕਰਦਾ ਰਹਿੰਦਾ ਹੈ ਅਤੇ ਉਹ ਫੋਨ ਨਹੀਂ ਚੁੱਕਦੀ ਬਿਲਕੁਲ ਵੀ। ਉਸਦਾ ਫੋਨ ਦਾ ਅਣਗੌਲੀ ਕਰ ਦਿੰਦੀ, ਉਸਦੇ ਫੋਨ ਨੂੰ ਦੇਖਦੀ ਤੱਕ ਵੀ ਨਹੀਂ। ਕਾਫੀ ਟਾਈਮ ਬੀਤ ਜਾਂਦਾ ਅਤੇ ਫਿਰ ਮੁੰਡੇ ਮੁੰਡਿਆਂ ਦੇ ਕੋਲ ਹੋਰ ਆਪਸ਼ਨ ਵੀ ਕੀ ਹੁੰਦੀ ਹੈ, ਫੋਨ ਵਗੈਰਾ ਚਲਾ ਲੈਂਦਾ। ਅਤੇ ਉਸਨੇ ਇਸੇ ਤਰ੍ਹਾਂ ਹੀ ਇੱਕ ਦਿਨ ਅਚਾਨਕ ਦੇਖਦਾ ਰਿਹਾ ਫੇਸਬੁੱਕ 'ਤੇ ਉਸ ਦੀਆਂ ਫੋਟੋਆਂ ਉਸੇ ਕੁੜੀ ਦੀਆਂ ਸਾਹਮਣੇ ਆ ਜਾਂਦੀਆਂ, ਜਿਸ ਤੋਂ ਉਸਨੇ ਨਾਂ ਵਗੈਰਾ ਚੇਂਜ ਕੀਤਾ ਹੋਇਆ ਸੀ, ਕਿਉਂਕਿ ਉਹ ਉਸਦੀ ਪਤਨੀ ਸੀ, ਉਹ ਤਾਂ ਉਸ ਨੂੰ ਚੰਗੀ ਤਰ੍ਹਾਂ ਜਾਣਦਾ ਸੀ। ਮੇਕਅਪ ਵਗੈਰਾ ਫੋਟੋਆਂ ਉੱਥੇ ਪਾਈਆਂ ਹੁੰਦੀਆਂ। ਮੁੰਡੇ ਕਾਫੀ ਨੈੱਟ 'ਤੇ ਨੈੱਟ 'ਤੇ ਫੋਟੋਆਂ ਵਗੈਰਾ ਪਾਉਣ ਲੱਗ ਪਈ, ਰੀਲਸ ਵਗੈਰਾ ਪਾਉਣ ਲੱਗ ਪਈ। ਮੁੰਡਾ ਦੇਖਦਾ ਰੋਜ਼ ਰੋਜ਼ ਦੇ ਰੋਜ਼ ਦੇ ਦੇਖ ਦੇਖ ਕੇ ਉਸ ਨੂੰ ਨਾ ਜਿਸ ਤਰ੍ਹਾਂ ਕਿ ਨਾ ਕਿ ਉਹ ਹੋ ਗਿਆ ਕਿ ਹੈ ਨਾ ਕਿ ਮੇਰੇ ਲਈ ਤਾਂ ਟਾਈਮ ਨਹੀਂ, ਇਹ ਉਂਝ ਔਨਲਾਈਨ ਇਸ ਤਰ੍ਹਾਂ ਗੱਲਾਂ ਵਗੈਰਾ ਕਰਦੀ ਰਹਿੰਦੀ। ਉਹਨੂੰ ਇੱਕ ਦੋ ਮੁੰਡਿਆਂ ਨੇ ਵੀ ਦੱਸਤਾ ਕਿ ਹੈ ਨਾ ਇਸ ਤਰ੍ਹਾਂ, ਉਹਨੂੰ ਉਸ ਤੋਂ ਪਤਾ ਲੱਗ ਗਿਆ ਅਤੇ ਉਹਨੇ ਉਸ ਨੂੰ ਤਾਂ ਕੁਛ ਨਾ ਦੱਸਿਆ। ਫਿਰ ਥੋੜ੍ਹੇ ਦਿਨਾਂ ਬਾਅਦ ਜਦੋਂ ਉਹ ਫੋਨ ਚੱਕਦੀ ਹੈ ਅਤੇ ਉਸ ਨਾਲ ਗੱਲ ਕਰਦਾ ਅਤੇ ਉਸ ਨੂੰ ਕੁਝ ਵੀ ਅੱਗੋਂ ਨਹੀਂ ਕਹਿੰਦਾ ਕਿ ਹਾਂ ਕਿ ਤੇਰੇ ਨੈੱਟ ਜਾਂ ਕਿਸੇ ਵੀ ਚੀਜ਼ ਬਾਰੇ ਮੈਨੂੰ ਪਤਾ ਲੱਗ ਗਿਆ, ਇਸ ਚੀਜ਼ ਬਾਰੇ ਉਸ ਕੋਲ ਕੋਈ ਗੱਲ ਨਹੀਂ ਕਰਦਾ। ਅਤੇ ਉਹ ਵੈਸੇ ਗੱਲ ਕਰਦੀ ਏ ਅਤੇ ਥੋੜ੍ਹੀ ਬਹੁਤੀ ਗੱਲ ਕਰਦੀ ਏ, ਹਾਂ ਠੀਕ ਏ, ਪਰਿਵਾਰ ਠੀਕ ਏ, ਬਸ ਉਹ ਕੱਟ ਦਿੰਦਾ। ਮੁੰਡਾ ਵੀ ਨਹੀਂ ਅੱਗੋਂ। ਮੁੰਡਾ ਫਿਰ ਆਪਦਾ ਦਿਮਾਗ ਯੂਜ਼ ਕਰਦਾ ਹੈ ਅਤੇ ਦਿਮਾਗ ਦੀ ਵਰਤੋਂ ਕਰਕੇ ਉਹ ਇੱਕ ਫੇਕ I D ਬਣਾ ਲੈਂਦਾ, ਫੇਕ, ਕਿਉਂਕਿ ਉਹਨੇ ਪਹਿਲਾਂ ਵੀ ਆਈਲੈਟਸ ਵਗੈਰਾ ਥੋੜ੍ਹੀ ਬਹੁਤ ਇੰਗਲਿਸ਼ ਤਾਂ ਉਹ ਜਾਣਦਾ ਸੀ। ਉਹਨੇ ਕੀ ਕੀਤਾ ਕਿ ਫੇਕ I D ਬਣਾ ਕੇ ਆਪਦਾ ਵਧੀਆ ਨਾਂ ਰੱਖ ਕੇ ਵਧੀਆ ਘੈਂਟ ਜਿਹੇ ਮੁੰਡੇ ਦੀ ਪ੍ਰੋਫਾਈਲ ਪਿਕਚਰ ਲਾ ਲਈ ਅਤੇ ਲਾ ਕੇ ਅਤੇ ਉਸ ਦੇ ਨਾਲ ਗੱਲ ਕਰਨ ਲੱਗ ਪਿਆ। ਅਤੇ ਜਿਵੇਂ ਕਿ ਗੱਡੀ ਦੇ ਨਾਲ ਉਸਨੇ ਫੋਟੋ ਲਾਈ ਹੋਈ ਸੀ, ਕਾਫੀ ਜਿਹੜੇ ਮੁੰਡੇ ਦੇ ਕੋਲ ਵੱਡੀ ਗੱਡੀ ਸੀ ਉਸ ਦੀ ਉਹਨੇ ਫੋਟੋ ਲਾਈ ਸੀ, ਜਿੱਥੋਂ ਕਿ ਕੁੜੀ ਵੇਖਦੀ ਆਕਰਸ਼ਿਤ ਹੋ ਗਈ, ਕਿਉਂਕਿ ਉਹ ਸਿਰਫ ਪੈਸੇ ਨਾਲ ਉਸ ਨੂੰ ਪਿਆਰ ਸੀ।
ਅਤੇ ਉਸ ਦੇ ਨਾਲ ਹੌਲੀ ਹੌਲੀ ਉਹ ਗੱਲ ਕਰਨ ਲੱਗ ਪਈ ਅਤੇ ਉਸ ਨੇ ਬਿਲਕੁਲ ਵੀ ਨਹੀਂ ਜ ਦੱਸਿਆ ਹਰਜੋਤ ਨੇ ਕਿ ਹਾਂ ਕਿ ਮੈਂ ਤੇਰਾ ਹਸਬੈਂਡ ਹੀ, ਨਾ ਹੀ ਉਹਨੂੰ ਮਹਿਸੂਸ ਹੋਣ ਦਿੱਤਾ। ਉਸ ਨਾਲ ਚੈਟ ਵਗੈਰਾ 'ਤੇ ਜ਼ਿਆਦਾ ਗੱਲ ਕਰਦਾ ਸੀ, ਵੋਇਸ ਵਗੈਰਾ 'ਤੇ ਘੱਟ ਕਰਦਾ ਸੀ, ਕਿਉਂਕਿ ਕਿਤੇ ਉਹਨੂੰ ਸ਼ੱਕ ਨਾ ਹੋ ਜਾਏ, ਕਿਉਂਕਿ ਉਹ ਵੀ ਉਸ ਕਰ ਉਸਦਾ ਹਸਬੈਂਡ ਰਹਿ ਚੁੱਕਿਆ ਸੀ, ਉਸ ਦੀ ਆਵਾਜ਼ ਵਗੈਰਾ ਦਾ ਤਸਕਰ ਪਤਾ ਲੱਗਦਾ ਸੀ। ਫਿਰ ਹੌਲੀ ਹੌਲੀ ਉਸਨੇ ਉਹਦੇ ਨਾਲ ਫਰੈਂਡਸ਼ਿਪ ਕਰ ਲਈ ਔਨਲਾਈਨ ਹੀ। ਅਤੇ ਜਦੋਂ ਫੋਟੋ ਵਗੈਰਾ ਉਸਨੇ ਉਸੇ ਮੁੰਡੇ ਦੀ ਜਿਹੜੀ ਗੱਡੀ ਉਹਦੀ ਪ੍ਰੋਫਾਈਲ ਪਿਕ ਲਾਈ ਸੀ, ਉਸੇ ਦੀਆਂ ਭੇਜ ਦਿੰਦਾ ਸੀ ਐਵੇਂ ਗੱਡੀਆਂ ਵੱਡੇ ਵੱਡੇ ਘਰਾਂ ਦੇ ਸਾਹਮਣੇ ਖੜ੍ਹੇ ਦੀਆਂ, ਅਤੇ ਉਹ ਜਿੱਥੋਂ ਵੀ ਕੁੜੀ ਬਹੁਤ ਹੀ ਜ਼ਿਆਦਾ ਆਕਰਸ਼ਿਤ ਹੋ ਜਾਂਦੀ। ਹੌਲੀ ਹੌਲੀ ਉਹਨੂੰ ਗੱਲਾਂ ਦੇ ਵਿੱਚ ਫਸਾ ਲੈਂਦਾ, ਕਿਉਂਕਿ ਉਹਨੂੰ ਪਤਾ ਤਾਂ ਹੈਗਾ ਸੀ ਕਿ ਇਹਨੇ ਮੈਨੂੰ ਛੱਡ ਦੇਣਾ, ਕਿ ਜਿਹੜਾ ਹਰਜੋਤ ਹਸਬੈਂਡ ਸੀ ਜਦੋਂ ਤੋਂ ਉਹਨੂੰ ਪਤਾ ਤਾਂ ਹੈਗਾ ਸੀ। ਫਿਰ ਜਦੋਂ ਵੀ ਹਰਜੋਤ ਨੇ ਕਿਤੇ ਇੱਕ ਅੱਧੀ ਵਾਰ ਵਿੱਚੋਂ ਫੋਨ ਕਰਨਾ ਤਾਂ ਉਸਨੇ ਕਹਿਣਾ ਕਿ ਨਹੀਂ, ਤੂੰ ਆਪਦਾ ਕਰ ਲਾ, ਮੈਂ ਨਹੀਂ ਹੁਣ ਤੇ ਨਾ ਹੀ ਮੈਂ ਬਾਹਰ ਲੈ ਕੇ ਜਾਣਾ, ਨਾ ਹੀ ਮੈਂ ਪੰਜਾਬ ਆਵਾਂਗੀ ਕਦੇ। ਕਿਉਂਕਿ ਜੇ ਉਹ ਪੰਜਾਬ ਆਉਂਦੀ ਤਾਂ ਉਸ 'ਤੇ ਕੋਈ ਕਾਰਵਾਈ ਹੁੰਦੀ, ਉੱਧਰ ਬੈਠੀ ਤਾਂ ਉਹ ਕੁਛ ਵੀ ਨਹੀਂ ਕਰ ਸਕਦਾ ਸੀ। ਜਦੋਂ ਉਸਨੇ ਆਪਦੇ ਸਹੁਰੇ ਪਰਿਵਾਰ ਦੇ ਨਾਲ ਗੱਲਬਾਤ ਕੀਤੀ ਤਾਂ ਉਹ ਸਹੁਰਾ ਪਰਿਵਾਰ ਮੁੱਕਰ ਗਿਆ। ਉਹ ਕਹਿੰਦਾ ਸਾਨੂੰ ਕੀ ਪਤਾ ਕਿ ਤੁਹਾਡੇ ਦੋਵਾਂ 'ਚ ਹੀ ਆ, ਤੁਹਾਡੇ ਦੋਵਾਂ ਦੀ ਸਹਿਮਤੀ ਨਾਲ ਵਿਆਹ ਹੋਇਆ ਸੀ, ਹੁਣ ਤੁਸੀਂ ਦੋਵੇਂ ਦੇਖੋ, ਸਾਡਾ ਕੀ ਲੈਣਾ ਦੇਣਾ। ਇਸੇ ਤਰ੍ਹਾਂ ਉਹਨਾਂ ਨੇ ਵੀ ਆਪਦਾ ਪੱਲਾ ਝਾੜ ਲਿਆ, ਜਿੱਥੋਂ ਉਹਨਾਂ ਦੇ ਹੱਥ ਉਹਨੂੰ ਪਤਾ ਲੱਗ ਗਿਆ ਹਰਜੋਤ ਨੂੰ। ਫਿਰ ਜਦੋਂ ਨਕਲੀ ਜਿਹਾ ਮੁੰਡਾ ਬਣ ਕੇ ਉਸ ਦੇ ਨਾਲ ਗੱਲ ਕਰਦਾ ਰਿਹਾ ਕਾਫੀ ਟਾਈਮ, ਅਤੇ ਉਹ ਕੁੜੀ ਨੂੰ ਜਿਵੇਂ ਯਕੀਨ ਹੋ ਗਿਆ ਕਿ ਹਾਂ, ਇਹ ਮੁੰਡਾ ਕਾਫੀ ਅਮੀਰ ਹੈ। ਉਹਨੇ ਗੱਲਾਂ ਗੱਲਾਂ ਵਿੱਚ ਦੱਸਤਾ ਕਿ ਇਸ ਤਰ੍ਹਾਂ ਮੇਰੇ ਕੋਲ ਦੋ ਤਿੰਨ ਫਲੈਟ ਹੈ ਚੰਡੀਗੜ੍ਹ ਵਿੱਚ, ਇੱਕ ਇੱਦਾਂ ਲੁਧਿਆਣੇ ਆ, ਇੰਨੀ ਮੇਰੇ ਕੋਲ ਜ਼ਮੀਨ ਹੈ। ਉਸਨੇ ਗੱਡੀਆਂ ਵਗੈਰਾ ਦਾ ਕਾਫੀ ਕੁਛ ਦੱਸਤਾ ਅਤੇ ਉਹ ਕੁੜੀ ਫਸ ਗਈ। ਉਸ ਨੂੰ ਪੈਸੇ, ਉਹਨੂੰ ਇਹ ਸੀ ਕਿ ਬਸ ਇਹ ਤੋਂ ਵੱਧ ਕੀ ਹੋ ਸਕਦੀ ਲਗਜ਼ਰੀ ਲਾਈਫ, ਦੋ ਤਿੰਨ ਫਲੈਟ, ਜਿੱਥੇ ਜੀਅ ਕਰੇ ਰਵਾਂਗੇ, ਹੈ ਨਾ, ਜੋ ਵੀ। ਉਹਨੇ ਸੋਚਣ ਲੱਗ ਪਈ ਉਸ ਬਾਰੇ, ਉਸ ਨਾਲ ਉਸ ਨੂੰ ਖਾਬ ਵਧੀਆ। ਉਹ ਕਹਿੰਦੀ, ਉਹ ਕਹਿੰਦਾ ਕਿ ਮੈਂ ਤੇਰੇ ਨਾਲ ਵਿਆਹ ਕਰਾਉਣਾ ਚਾਹੁੰਦਾ ਜੇ ਤੂੰ ਪੰਜਾਬ ਆ ਜਾਏ ਤਾਂ, ਕਿ ਮੈਂ ਪੰਜਾਬ 'ਚ ਹਾਂ ਅਤੇ ਉਹ ਇੰਗਲਿਸ਼ ਵਗੈਰਾ, ਉਹ ਆਂਹਦਾ ਮੈਂ ਵੈਸੇ ਨਹੀਂ ਜਾਂਦਾ, ਵੈਸੇ ਮੈਂ ਤਾਂ ਆਈਲੈਟਸ ਕੀਤੀ ਹੋਈ ਹੈ। ਐਵੇਂ ਉਹਨੂੰ ਗੱਲਾਂ ਵਿੱਚ ਕਰ ਦਿੰਦਾ ਅਤੇ ਕੁੜੀ ਸੋਚਦੀ ਕਿ ਸ਼ਾਇਦ ਸੱਚੀ ਇੰਨਾ ਅਮੀਰ ਹੈ, ਹੈ ਨਾ, ਕਿ ਜਿਵੇਂ ਕੁੜੀਆਂ ਦੇ ਖਾਬ ਹੁੰਦੇ ਨੇ। ਉਹ ਕਹਿੰਦੀ ਕਿ ਨਾ ਇੱਧਰ ਮੈਂ ਸ਼ਿਫਟਾਂ ਲਾ ਲਾ ਕੇ ਐਵੇਂ ਬੋਰ। ਉਹਨੇ ਜਦੋਂ ਕਾਫੀ ਜ਼ਿਆਦਾ ਉਲਝਾ ਲਿਆ ਕੁੜੀ ਨੂੰ ਅਤੇ ਉਹਨੂੰ ਕਹਿੰਦਾ ਮੈਂ ਤੇਰੇ ਨਾਲ ਵਿਆਹ ਕਰਾਉਣਾ ਚਾਹੁੰਦੀ ਹਾਂ। ਉਹ ਆਂਹਦੀ ਮੇਰਾ ਪੰਜਾਬ ਵਿੱਚ ਕੋਈ ਹੈਗਾ ਹੀ ਨਹੀਂ। ਉਹਨੇ ਆਪਦੇ ਮਾਂ ਪਿਓ ਬਾਰੇ ਵੀ ਨਾ ਦੱਸਿਆ ਅਤੇ ਨਾ ਹੀ ਆਪਦੇ ਪਹਿਲੇ ਵਿਆਹ ਬਾਰੇ ਦੱਸਿਆ। ਉਸਨੇ ਕਿਹਾ ਕਿ ਮੇਰਾ ਤਾਂ ਇੱਧਰ ਕੋਈ ਹੈਗਾ ਹੀ ਨਹੀਂ, ਪੰਜਾਬ ਵਿੱਚ ਮੈਂ ਕਿੱਥੇ ਆਵਾਂਗੀ ਅਤੇ ਕਿੱਥੇ ਰਹਾਂਗੀ। ਉਹ ਆਂਹਦਾ ਕੋਈ ਨਹੀਂ, ਮੇਰੇ ਦੋ ਤਿੰਨ ਫਲੈਟ ਹੈਗੇ ਨੇ, ਤੂੰ ਜਿਹੜੇ ਫਲੈਟ 'ਚ ਚਾਹੇ ਉੱਥੇ ਰਹਿ ਸਕਦੀ ਹੈ ਅਤੇ ਤੈਨੂੰ ਡਰੋਪ ਕਰਨ ਵਾਸਤੇ ਵੀ ਮੁੰਡਾ ਆ ਜਾਏਗਾ ਗੱਡੀ ਲੈ ਕੇ, ਅਤੇ ਤੂੰ ਆਉਣ ਵਾਲੀ ਬਣ ਅਤੇ ਆ ਜਾ ਅਤੇ ਮੇਰੇ ਨਾਲ ਵਿਆਹ ਕਰਾ ਲਾ ਅਤੇ ਆਪਾਂ ਆਪਦੀ ਲਾਈਫ ਸ਼ੁਰੂ ਕਰਦੇ ਹਾਂ। ਉਹ ਫਿਰ ਕੁੜੀ ਗੱਲਾਂ ਵਿੱਚ ਆ ਜਾਂਦੀ, ਫਿਰ ਉਹ ਉਸ ਮੁੰਡੇ ਨੂੰ ਸਰਪ੍ਰਾਈਜ਼ ਦੇਣਾ ਚਾਹੁੰਦੀ ਹੁੰਦੀ ਹੈ ਅਤੇ ਉਹ ਉੱਧਰੋਂ ਆਪਦੀ ਟਿਕਟ ਵਗੈਰਾ ਕਰਾ ਲੈਂਦੀ, ਪੰਜਾਬ ਆ ਜਾਂਦੀ। ਜਦੋਂ ਪੰਜਾਬ ਆ ਜਾਂਦੀ ਉਦੋਂ ਮੁੰਡੇ ਨੂੰ ਫੋਨ ਕਰ ਦਿੰਦੀ ਹੈ ਕਿ ਹਾਂ, ਮੈਂ ਇੱਥੇ ਆ ਗਈ ਹਾਂ ਅਤੇ ਤੂੰ ਮੈਨੂੰ ਲੈ ਜਾ। ਉਹ ਮੁੰਡਾ ਮੁੰਡਾ ਤਾਂ ਪਹਿਲਾਂ ਹੀ ਤਿਆਰ ਸੀ ਕਿ ਉਹ ਕਦੋਂ ਆਵੇ ਇੱਧਰ ਅਤੇ ਕਦੋਂ ਮੈਂ ਸਭ ਕੁਛ ਕਰਾਂ।
ਅਤੇ ਉਹਨੇ ਉਹ ਕਹਿੰਦਾ ਠੀਕ ਹੈ, ਮੈਂ ਮੁੰਡੇ ਨੂੰ ਭੇਜਦਾ, ਮੈਂ ਆਪਦੇ ਡਰਾਈਵਰ ਨੂੰ ਭੇਜਦਾ। ਉਹਨੇ ਆਪਦਾ ਯਾਰ ਬੇਲੀ ਕੀ ਯਾਰ ਬੇਲੀ ਨਾਲ ਗੱਲ ਸਾਂਝੀ ਕੀਤੀ ਕਿ ਹਾਂ ਇਸ ਤਰ੍ਹਾਂ ਅਤੇ ਆਪਾਂ ਤੂੰ ਉਹਦੇ ਕੋਲ, ਜਿਹਦੇ ਕੋਲ ਕਾਫੀ ਵੱਡੀ ਗੱਡੀ ਹੈਗੀ ਸੀ, ਉਸ ਮੁੰਡੇ ਨਾਲ ਉਹਦੀ ਯਾਰੀ ਵਗੈਰਾ ਸੀ ਗਾਂਹ ਦੀ ਗਾਂਹ। ਇਸੇ ਤਰ੍ਹਾਂ ਉਹਨੇ ਉਸ ਨੂੰ ਭੇਜਤਾ ਮੁੰਡੇ ਨੂੰ ਅਤੇ ਉਹ ਮੁੰਡਾ ਉਹਨੂੰ ਲੈ ਕੇ ਅਤੇ ਉਸ ਜਿਹੜੇ ਫਲੈਟ 'ਤੇ ਕਿਹਾ ਉਹਨੇ ਆਪ, ਉਹ ਮੁੰਡਾ ਆਪਦੇ ਹੀ ਫਲੈਟ 'ਤੇ ਲੈ ਗਿਆ। ਉਹ ਮੁੰਡੇ ਨੇ ਕੁਝ ਵੀ ਨਾ ਦੱਸਿਆ ਕਿ ਨਾ ਕਿ ਮੈਂ ਉਹ ਹੋਰਾਂ ਜਾਂ ਕਿਸ ਤਰ੍ਹਾਂ। ਉਹਨਾਂ ਨੇ ਇਹ ਕਿਹਾ ਕਿ ਹਾਂ ਕਿ ਉਹ ਹਾਂ ਕਿ ਉਹਦਾ ਹੀ ਮੈਂ ਅਗਾਂਹ ਬੰਦਾ। ਉਹ ਕੁੜੀ ਬਹੁਤ ਹੀ ਇੰਪ੍ਰੈਸ ਹੋਈ ਕਿ ਹਾਂ ਇਹ ਤਾਂ ਵੱਖਰੀ ਠਾਠ ਬਾਠ, ਐਡਾ ਵਧੀਆ ਹੈ ਨਾ ਕਿ ਫਲੈਟ ਏ। ਉਹ ਕੁੜੀ ਉੱਥੇ ਜਾ ਕੇ ਅਤੇ ਰੀਲਾਂ ਰੂਲਾਂ ਬਣਾਉਣ ਲੱਗ ਪਈ ਅਤੇ ਫੋਟੋਆਂ ਵਗੈਰਾ ਖਿੱਚਣ ਲੱਗ ਪਈ। ਇੱਕ ਦੋ ਰਾਤ ਰਹੀ ਅਤੇ ਉਹ ਕਹਿੰਦੀ ਕਿ ਹੁਣ ਮੈਂ ਤੇਰੇ ਨਾਲ ਵਿਆਹ ਕਰਾਉਣ ਲਈ ਰਾਜ਼ੀ ਹਾਂ। ਅਤੇ ਉਹ ਜਿਹੜਾ ਨਕਲੀ ਹਰਜੋਤ ਏ ਅਤੇ ਉਹ ਕਹਿੰਦਾ ਕਿ ਠੀਕ ਹੈ, ਤੂੰ ਪਰਸੋਂ ਆ ਜਾਈਂ, ਪੰਜ ਨੰਬਰ ਰੂਮ ਵਿੱਚ ਆ ਜਾਈਂ, ਉੱਥੇ ਕੋਰਟ ਮੈਰਿਜ ਆਪਾਂ ਕਰਵਾਉਣੇ ਆ। ਉਹ ਕਹਿੰਦੀ ਠੀਕ ਹੈ। ਉਹ ਆਂਹਦਾ ਮੈਂ ਤੇਰੇ ਸਵੇਰੇ ਕੱਪੜੇ ਵਗੈਰਾ ਸਾਰਾ ਕੁਛ ਭੇਜ ਦਾਂਗਾ ਅਤੇ ਉੱਥੇ ਕੋਲ ਹੀ ਪਾਰਲਰ ਵਾਲਾ ਅਤੇ ਤੂੰ ਉੱਥੇ ਤਿਆਰ ਹੋ ਕੇ ਅਤੇ ਆ ਜਾਈਂ। ਉਹ ਬੜੀ ਖੁਸ਼ ਕਿ ਹੈ ਨਾ। ਉਹਨੇ ਫਿਰ ਖਰਚਾ ਕੀਤਾ ਅਤੇ ਖਰਚਾ ਕਰ ਕੁਰ ਕੇ ਅਤੇ ਵਧੀਆ ਲਹਿੰਗਾ ਵਗੈਰਾ ਲੈ ਕੇ ਉਸਨੂੰ ਭੇਜ ਦਿੱਤਾ ਅਤੇ ਲਹਿੰਗਾ ਭੇਜਿਆ ਮੁੰਡੇ ਦੇ ਉਸੇ ਹੀ ਹੱਥ, ਆਪ ਨਾ ਆਇਆ। ਉਹ ਕਹਿੰਦੀ ਕਿ ਮੈਂ ਤੈਨੂੰ ਵੇਖਣਾ ਚਾਹੁੰਦੀ ਹਾਂ ਅਤੇ ਉਹ ਕਹਿੰਦਾ ਕਿ ਕੋਈ ਨਹੀਂ, ਹੁਣ ਤੂੰ ਵੇਖ ਹੀ ਲੈਣਾ ਤੈਨੂੰ ਮੈਂ ਬਹੁਤ ਸੋਹਣਾ ਤੇਰੇ ਨਾਲ ਜਚਾਂਗਾ ਪੂਰਾ, ਜਿੰਨੀ ਸੋਹਣੀ ਤੂੰ ਉਨਾ ਹੀ ਮੈਂ ਹਾਂ। ਅਤੇ ਉਹ ਕਹਿੰਦੀ ਕਿ ਉਹਨੂੰ ਯਕੀਨ ਹੋ ਗਈ, ਉਹ ਪੈਸੇ 'ਤੇ ਹੈਗਾ ਸੀ, ਉਹਨੂੰ ਇਹ ਸੀ ਕਿ ਚਲੋ ਮਾੜਾ ਮੋਟਾ ਕਾਲਾ ਪੀਲਾ ਵੀ ਹੋਇਆ ਤਾਂ ਕੋਈ ਚੱਲ ਨਹੀਂ, ਕਿ ਇੰਨਾ ਵਧੀਆ ਘਰ ਬਾਰ ਮੈਨੂੰ ਹੋਰ ਕਿੱਥੇ ਲੱਭਣਾ। ਇਸ ਕਰਕੇ ਉਹ ਕਹਿੰਦੀ ਕਿ ਚੱਲ ਠੀਕ ਹੈ, ਆਪਾਂ ਪਰਸੋਂ ਹੀ ਮਿਲਦੇ ਹਾਂ। ਉੱਧਰ ਮੁੰਡੇ ਨੂੰ ਪੂਰੀ ਤਿਆਰੀ ਹੋ ਗਈ ਅਤੇ ਉਸਨੇ ਆਪਦੇ ਪਿੰਡ ਦੇ ਮੋਹਤਬਾਰ ਬੰਦਿਆਂ ਨੂੰ ਇਕੱਠਾ ਕਰ ਲਿਆ, ਪੁਲਿਸ ਨੂੰ ਫੋਨ ਕਰਤਾ ਅਤੇ ਉੱਧਰੋਂ ਉਹਦੇ ਸਹੁਰਿਆਂ 'ਤੇ ਵੀ ਕਿਸੇ ਨੇ ਪਿੰਡ ਵਿੱਚੋਂ ਫੋਨ ਕਰਤਾ ਕਿ ਇਸ ਤਰ੍ਹਾਂ ਨਾ ਕਿ ਇਹਨੇ ਉਸ ਕੁੜੀ ਕੋਲ ਜਾਣਾ ਹੈ ਅਤੇ ਇਸ ਤਰ੍ਹਾਂ ਉਹ ਵੀ ਉੱਧਰੋਂ ਇਕੱਠੇ ਹੋ ਗਏ। ਜੇ ਜਦੋਂ ਉਹ ਦਿਨ ਆ ਗਿਆ ਉੱਥੇ ਜਾਣ ਵਾਸਤੇ, ਇੱਕ ਗੱਡੀ ਵਿੱਚ ਉਸਨੇ ਆਪਦੀ ਫੈਮਿਲੀ ਨੂੰ ਬਿਠਾਇਆ ਹਰਜੋਤ ਨੇ, ਦੂਜੀ ਫੈਮਿਲੀ ਦੂਸਰੀ ਗੱਡੀ ਵਿੱਚ ਪਿੰਡ ਦੇ ਮੋਹਤਬਾਰ ਬੰਦੇ ਅਤੇ ਤੀਸਰੀ ਗੱਡੀ ਵਿੱਚ ਆਪ ਅਤੇ ਆਪ ਉਸਦੇ ਦੋ ਤਿੰਨ ਯਾਰ ਬੇਲੀ। ਅਤੇ ਉਹ ਉੱਥੇ ਪਹੁੰਚ ਜਾਂਦੇ ਜਿੱਥੇ ਉਹਨਾਂ ਨੇ ਕੁੜੀ ਨੂੰ ਸੱਦਿਆ ਹੁੰਦਾ। ਉੱਥੇ ਜਦੋਂ ਪਹੁੰਚਦੇ ਨੇ ਅਤੇ ਪਹਿਲਾਂ ਉਸਦੇ ਜਿਹੜੇ ਕੁੜੀ ਦੇ ਹੁੰਦੇ ਆ ਉਹ ਘਰ ਦੇ ਪਹੁੰਚ ਜਾਂਦੇ ਨੇ। ਉਹ ਕਹਿੰਦੇ ਨੇ ਕਿ ਹਾਂ ਤੂੰ ਇੱਥੇ ਕਿਵੇਂ? ਅਤੇ ਉਹ ਕਹਿੰਦੀ ਹੈ ਕਿ ਮੈਂ ਤਾਂ ਇੱਥੇ ਵਿਆਹ ਕਰਵਾਉਣ ਆਈ ਹਾਂ, ਦੂਸਰਾ ਵਿਆਹ ਕਰਾਉਣਾ, ਤੁਹਾਨੂੰ ਕਿਹਨੇ ਇੱਥੇ ਕ ਸੱਦਿਆ ਏ? ਤੁਹਾਨੂੰ ਤਾਂ ਕਿਸੇ ਨੇ ਇੱਥੇ ਕਿਹਾ ਹੀ ਨਹੀਂ ਆਉਣ ਦੇ ਬਾਰੇ ਅਤੇ ਨਾ ਹੀ ਤੁਹਾਨੂੰ ਕਿਸੇ ਨੇ ਬੁਲਾਇਆ ਹੈ, ਤੁਸੀਂ ਇੱਥੇ ਕਿਵੇਂ? ਅਤੇ ਉਹ ਕਹਿੰਦੀ ਕਿ ਨਹੀਂ ਕਿ ਮੈਂ ਮੈਂ ਉਹ ਆਂਹਦੀ ਤੁਹਾਨੂੰ ਕਿਹਨੇ ਕਿਹਾ? ਉਹ ਆਂਹਦੀ ਕਿ ਮੈਨੂੰ ਸਾਨੂੰ ਐਵੇਂ ਪਤਾ ਲੱਗਿਆ ਕਿ ਤੂੰ ਇੱਥੇ ਵਿਆਹ ਕਰਾਉਣ ਲੱਗੀ ਹੈ, ਦੂਸਰਾ ਵਿਆਹ। ਤਾਂ ਉਹ ਆਂਹਦੀ ਨਹੀਂ ਹਾਂ ਕਿ ਮੈਂ ਕਰਾਉਣ ਲੱਗੀ ਹਾਂ, ਆਪਦਾ ਵਧੀਆ ਜ਼ਿੰਦਗੀ ਸ਼ੁਰੂਆਤ ਕਰਨ ਲੱਗੀ। ਉੱਥੇ ਹੀ ਹਰਜੋਤ ਆ ਜਾਂਦੇ ਆ, ਫਿਰ ਸਾਰੀ ਉਹਨਾਂ ਦੀ ਫੈਮਿਲੀ ਆ ਜਾਂਦੀ ਹੈ। ਜਦੋਂ ਉਹ ਆਉਂਦੀ ਹੈ ਤਾਂ ਉਹਨਾਂ ਨੂੰ ਵੀ ਕਹਿੰਦਾ ਹੈ ਕਿ ਹਾਂ ਕਿ ਇਸ ਤਰ੍ਹਾਂ ਫੈਮਿਲੀ, ਉਹ ਆਂਹਦਾ ਹੈ ਕਿ ਨਾ ਦੂਜਾ ਮੈਂ ਵੀ ਆ ਗਿਆ, ਅਤੇ ਉਹ ਆਂਹਦੀ ਮੈਂ ਤੇਰੇ ਨਾਲ ਨਹੀਂ ਵਿਆਹ ਕਰਾਉਣਾ, ਮੈਂ ਤਾਂ ਹੋਰ ਕਿਸੇ ਦੀ ਵੇਟ ਕਰ ਰਹੀ ਹਾਂ, ਮੈਂ ਤਾਂ ਆਪਦੇ ਉਸ ਨਾਲ ਸਾਰੀ ਜ਼ਿੰਦਗੀ ਜਿਉਣਾ ਚਾਹੁੰਦੀ ਹਾਂ ਕਿ ਜਿਹੜਾ ਮੇਰਾ ਘਰ ਵਾਲਾ ਮੈਂ ਉਸ ਦੇ ਨਾਲ ਹੀ ਸਾਰੀ ਜ਼ਿੰਦਗੀ ਬਤੀਤ ਕਰਨਾ ਚਾਹੁੰਦੀ ਹਾਂ, ਮੈਂ ਤੇਰੇ ਵਰਗੇ ਨਾਲ ਨਹੀਂ ਰਹਿਣਾ ਚਾਹੁੰਦੀ, ਦੋ ਕੌਡੀ ਦਾ ਬੰਦਾ ਹੈ ਤੂੰ, ਮੈਂ ਤਾਂ ਉਹਦੀ ਵੇਟ ਕਰ ਰਹੀ ਹਾਂ। ਅਤੇ ਉਸੇ ਨਾਲ ਹੀ ਉੱਥੇ ਪੁਲਿਸ ਹੁੰਦੀ, ਸਾਰਾ ਕੁਛ ਰਿਕਾਰਡ ਹੋ ਰਿਹਾ ਹੁੰਦਾ, ਵੀਡੀਓ ਬਣ ਰਹੀਆਂ ਹੁੰਦੀਆਂ ਨੇ। ਅਤੇ ਫਿਰ ਉਹ ਕਹਿੰਦੀ ਕਿ ਮੈਂ ਤਾਂ ਉਸਦਾ ਇੰਤਜ਼ਾਰ ਕਰ ਰਹੀ ਹਾਂ ਅਤੇ ਮੈਂ ਉਸ ਨੂੰ ਬੁਲਾ ਰਹੀ ਹਾਂ। ਅਤੇ ਉਹ ਫਿਰ ਇਸ ਤਰ੍ਹਾਂ ਕਰਦੀ ਕਰਦੀ ਅਤੇ ਉਹ ਕਹਿੰਦੀ ਖੜ੍ਹ ਜਾ, ਮੈਂ ਉਹਨੂੰ ਫੋਨ ਕਰਦੀ। ਜਦੋਂ ਉਸਨੂੰ ਫੋਨ ਕਰਦੀ ਹੈ ਤਾਂ ਉਹ ਹਰਜੋਤ ਦਾ ਹੀ ਫੋਨ ਹੁੰਦਾ ਅਤੇ ਉੱਥੇ ਹੀ ਵੱਜਣ ਲੱਗ ਪੈਂਦੇ। ਉਹ ਆਂਹਦੀ ਹੈ ਕਿ ਤੇਰੀ ਇੰਨੀ ਔਕਾਤ, ਤੂੰ ਮੇਰੇ ਹੈ ਨਾ ਕਿ ਹਸਬੈਂਡ ਦਾ ਤੂੰ ਫੋਨ ਚੋਰੀ ਫੜ ਲਿਆ, ਚੋਰੀ ਕਰ ਲਿਆ, ਤੂੰ ਉਹਦੇ ਤੋਂ ਖੋਹ ਲਿਆ। ਉਹ ਕਹਿੰਦਾ ਕਿ ਨਹੀਂ, ਕਿ ਮੈਂ ਹੈਗਾ ਹੀ ਉਹ। ਕੁੜੀ ਦੇ ਪੈਰਾਂ ਥੱਲੋਂ ਜ਼ਮੀਨ ਖਿਸਕ ਜਾਂਦੀ, ਕਿਉਂਕਿ ਉਹ ਇੱਕ ਪੰਜਾਬ ਵਿੱਚ ਆ ਚੁੱਕੀ ਸੀ ਅਤੇ ਉਸ ਦਾ ਫਿਰ ਪਾਸਪੋਰਟ ਪੁਲਿਸ ਜ਼ਬਤ ਕਰ ਲੈਂਦੀ ਅਤੇ ਉਸ 'ਤੇ ਕਾਰਵਾਈ ਹੁੰਦੀ, ਕਿਉਂਕਿ ਸਾਰੀਆਂ ਆਡੀਓ ਰਿਕਾਰਡਿੰਗ ਜਿਹੜੀਆਂ ਵੀਡੀਓ ਵਗੈਰਾ ਬਣ ਰਹੀਆਂ ਸੀ ਅਤੇ ਉਹ ਉਹਨਾਂ ਦੇ ਸਾਹਮਣੇ ਆ ਚੁੱਕੀਆਂ ਸੀ, ਠੀਕ ਹੈ। ਇਸੇ ਕਰਕੇ ਫਿਰ ਉਹਨਾਂ ਨੇ ਜਦੋਂ ਸਾਰੀ ਕਾਰਵਾਈ ਕੀਤੀ ਅਤੇ ਕੁੜੀ ਨੂੰ ਜੇਲ੍ਹ 'ਚ ਲੈ ਗਏ, ਅਤੇ ਜਦੋਂ ਕੁੜੀ 'ਤੇ ਫਿਰ ਪੰਜਾਹ ਲੱਖ ਰੁਪਏ ਦਾ ਉਹਦੇ ਮਾਂ ਪਿਓ ਨੂੰ ਮੋੜਨ ਦਾ ਕਿਹਾ ਗਿਆ ਕਿ ਤੁਸੀਂ ਪੰਜਾਹ ਲੱਖ ਰੁਪਈਆ ਮੋੜੋ, ਨਹੀਂ ਤਾਂ ਤੁਹਾਨੂੰ ਸੱਤ ਸਾਲ ਦੀ ਸ ਸਜ਼ਾ ਹੋਵੇਗੀ। ਫਿਰ ਕੁੜੀ ਦੇ ਮਾਂ ਪਿਓ ਨੂੰ ਆਪਦੇ ਜ਼ਮੀਨ ਵਗੈਰਾ ਵੇਚ ਕੇ ਮੁੰਡੇ ਦਾ ਦੇਣਾ ਪਿਆ ਹੈ ਨਾ ਪੰਜਾਹ ਲੱਖ ਰੁਪਈਆ, ਅਤੇ ਕੁੜੀ ਜ਼ਮਾਨਤ 'ਤੇ ਬਾਹਰ ਆ ਗਈ ਅਤੇ ਜਿਹੜਾ ਪਾਸਪੋਰਟ ਸੀ ਉਹ ਉੱਥੇ ਹੀ ਜ਼ਬਤ ਹੋ ਗਿਆ, ਕਿ ਕੁੜੀ ਦੀ ਸਾਰੀ ਲਾਈਫ ਜਿਹੜੀ ਲਗਜ਼ਰੀ ਲਾਈਫ ਜੀਣ ਵਾਲੀ ਕਨੇਡਾ ਦੇ ਵਿੱਚ ਅਤੇ ਇੱਧਰ ਆਣ ਕੇ ਲਗਜ਼ਰੀ ਲਾਈਫ ਦੇ ਸੁਪਨੇ ਦੇਖਣ ਵਾਲੀ ਕੁੜੀ ਦਾ ਕਿ ਸਾਰਾ ਕੁਝ ਹੀ ਖਤਮ ਹੋ ਗਿਆ, ਠੀਕ ਹੈ। ਸਭ ਕੁਛ ਖਤਮ ਹੋ ਗਿਆ, ਕਿਉਂਕਿ ਉੱਧਰ ਹੁਣ ਉਹਨਾਂ ਦਾ ਪਾਸਪੋਰਟ ਉਹਨਾਂ ਦੇ ਕੋਲ ਗਿਆ ਚਲਿਆ ਸੀ, ਅਦਾਲਤ ਵਿੱਚ ਗਿਆ ਚਲਿਆ। ਮੁੰਡੇ ਦੀ ਕਾਫੀ ਜ਼ਿਆਦੀਆਂ ਮਿੰਨਤਾਂ ਵਗੈਰਾ ਕੀਤੀਆਂ ਗਈਆਂ, ਪਰ ਮੁੰਡਾ ਨਹੀਂ ਮੰਨਿਆ, ਠੀਕ ਹੈ। ਮੁੰਡੇ ਨੇ ਜਿਹੜਾ ਪੰਜਾਹ ਲੱਖ ਰੁਪਈਆ ਉਹਦੇ ਮਾਂ ਪਿਓ ਨੇ ਜ਼ਮੀਨ ਵਗੈਰਾ ਵੇਚ ਕੇ ਕੁੜੀ ਦੀ ਨੂੰ ਦਿੱਤਾ, ਉਹ ਜ਼ਮੀਨ ਵਗੈਰਾ ਜਿਹੜਾ ਵੇਚ ਕੇ ਉਹਨਾਂ ਕੁੜੀ ਨੂੰ ਦਿੱਤਾ ਸੀ, ਉਹ ਮੁੰਡੇ ਨੂੰ ਦਿੱਤਾ, ਅਤੇ ਮੁੰਡੇ ਨੇ ਆਪਦਾ ਟੂਰਿਸਟ ਵੀਜ਼ਾ ਲਵਾ ਕੇ ਅਤੇ ਉੱਧਰ ਪਹੁੰਚ ਗਿਆ ਆਪਦੇ ਫਿਰ ਕਨੇਡਾ ਦੀ ਲਾਈਫ, ਉਹ ਕਨੇਡਾ ਵਿੱਚ ਗਿਆ ਚੱਲਿਆ। ਇਸੇ ਤਰ੍ਹਾਂ ਉਹਨੇ ਹੋਰ ਅਗਾਂਹ ਜਾ ਕੇ ਵਰਕ ਪਰਮਿਟ ਕਰ ਲਿਆ। ਇਸੇ ਤਰ੍ਹਾਂ ਉਹਨੇ ਉਹ ਪੰਜਾਹ ਲੱਖ ਆਪਦਾ ਕਢਵਾ ਵੀ ਲਿਆ ਅਤੇ ਕੁੜੀ ਨੂੰ ਵੀ ਇੱਧਰ ਰੋਲਤਾ, ਉਹਦੀ ਸਾਰੀ ਜ਼ਿੰਦਗੀ ਬਰਬਾਦ ਹੋ ਗਈ। ਕੁੜੀ ਬਾਅਦ ਵਿੱਚ ਜਦੋਂ ਅਦਾਲਤ ਵਿੱਚ ਕੇਸ ਦੀ ਗੱਲਬਾਤ ਹੁੰਦੀ ਹੈ, ਜਦੋਂ ਸੁਣਵਾਈ ਹੁੰਦੀ, ਤਾਂ ਕੁੜੀ ਇਹ ਵੀ ਮੰਨਦੀ ਹੈ ਕਿ ਮੇਰੇ ਮਾਂ ਪਿਓ ਦੀ ਸ਼ਹਿ ਹੈਗੀ ਸੀ ਕਿ ਹਾਂ ਤੂੰ ਇਹਨੂੰ ਛੱਡ ਦੇ, ਤੂੰ ਹੁਣ ਇਹਦੇ ਤੋਂ ਕੀ ਲੈਣਾ ਹੈ, ਕਿਸੇ ਵਧੀਆ ਮੁੰਡੇ ਨਾਲ ਹੈ ਨਾ ਤੂੰ ਕਨੇਡਾ ਵਿੱਚ ਸੈੱਟ ਹੈ ਅਤੇ ਤੂੰ ਕਿਸੇ ਵਧੀਆ ਮੁੰਡੇ ਨਾਲ ਜ਼ਿੰਦਗੀ ਜੀ। ਉਹ ਤੋਂ ਪਤਾ ਲੱਗਦਾ ਕਿ ਇਸ ਦੇ ਮਾਂ ਪਿਓ ਦੀ ਵੀ ਸ਼ਹਿ ਹੈਗੀ ਸੀ ਉਸ ਕੁੜੀ ਨੂੰ। ਅਤੇ ਜਿੱਥੇ ਕਿ ਕੁੜੀ ਦੀ ਜ਼ਿੰਦਗੀ ਕੁੜੀ ਦੇ ਆਪਦੇ ਹੀ ਘਰਦਿਆਂ ਨੇ ਕਹਿ ਲਓ ਕਿ ਉਹਦੇ ਆਪਦੇ ਦਿਮਾਗ ਜਾਂ ਆਪਦੇ ਉਸਨੇ ਹਸਬੈਂਡ ਦੀ ਨਾ ਸੁਣਨ ਦੀ ਵਜ੍ਹਾ ਨਾਲ ਲੈ ਲਈ, ਅਤੇ ਮੁੰਡੇ ਦਾ ਦਿਮਾਗ ਇੰਨਾ ਸ਼ਾਸਤਰ ਸੀ ਕਿ ਉਹਨੇ ਕਿਸ ਆਪਦੇ ਆਪ ਨੂੰ ਨਹੀਂ ਕੋਈ ਵੀ ਹੈ ਨਾ ਚੋਟ ਪਹੁੰਚਾਈ ਕੋਈ ਆ, ਕਿਉਂਕਿ ਹੁਣ ਮੁੰਡੇ ਕੀ ਕਰਦੇ, ਨਹਿਰ 'ਚ ਜਾ ਕੇ ਛਾਲ ਮਾਰ ਲੈਂਦੇ ਨੇ, ਕੋਈ ਕੀ ਕਰ ਲੈਂਦਾ ਹੈ, ਕੋਈ ਕਿੱਦਾਂ ਰੁਲਦਾ ਹੈ ਜਾਂ ਕਿਸ ਤਰ੍ਹਾਂ, ਪਰ ਨਹੀਂ, ਉਸਨੇ ਕੋਈ ਵੀ ਗਲਤ ਰਸਤਾ ਨਹੀਂ, ਉਸਨੇ ਉਸ ਤੋਂ ਹੀ ਬਦਲਾ ਲੈਣ ਬਾਰੇ ਸੋਚਿਆ ਅਤੇ ਬਦਲਾ ਵੀ ਇਸ ਤਰੀਕੇ ਨਾਲ ਲਿਆ ਕਿ ਹਾਂ ਨਾ ਤਾਂ ਕੋਈ ਕਿ ਉਸਨੇ ਕਤਲ ਕੀਤਾ, ਨਾ ਹੀ ਉਸਨੇ ਕੋਈ ਗਲਤ ਕੰਮ ਕੀਤਾ। ਬਿਲਕੁਲ ਸਹੀ, ਜਿਸ ਤਰ੍ਹਾਂ ਜਿਸ ਭਾਸ਼ਾ ਵਿੱਚ ਕੁੜੀ ਚੱਲ ਰਹੀ ਸੀ, ਉਸੇ ਭਾਸ਼ਾ ਵਿੱਚ ਜਾ ਕੇ ਉਸਨੇ ਬਦਲਾ ਲਿਆ। ਇਹ ਤੋਂ ਆਪਾਂ ਨੂੰ ਇਹੀ ਸਿੱਖਿਆ ਮਿਲਦੀ ਹੈ ਕਿ ਜਿਹੜਾ ਜਿਵੇਂ ਦਾ ਹੋਵੇ, ਉਹਦੇ ਨਾਲ ਉਵੇਂ ਦੇ ਤਰੀਕਾ ਰੱਖਣਾ ਚਾਹੀਦਾ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ, ਚੈਨਲ ਵਧੀਆ ਲੱਗੀ, ਜੇ ਕੋਈ ਮੁੰਡੇ ਤੁਹਾਡੇ ਵੀ ਲਿੰਕ ਵਿੱਚ ਇਹੋ ਜਿਹੇ ਹੈਗੇ ਆ ਜਿਨ੍ਹਾਂ ਦੀਆਂ ਘਰ ਵਾਲੀਆਂ ਬਾਹਰ ਗਈਆਂ ਹੈ, ਉਹਨਾਂ ਨੂੰ ਇਹ ਵੀਡੀਓ ਜ਼ਰੂਰ ਸ਼ੇਅਰ ਕਰਿਓ, ਕਿਉਂਕਿ ਸਿੱਖਿਆ ਦਿੰਦੀ ਕਹਾਣੀ ਕਿ ਐਵੇਂ ਆਪਦੀ ਜ਼ਿੰਦਗੀ ਨਾ ਖਤਮ ਕਰੋ, ਆਪਦੇ ਆਪ 'ਤੇ ਅਫਸੋਸ ਨਾ ਕਰੋ, ਡਿਪਰੈਸ਼ਨ ਵਿੱਚ ਨਾ ਜਾਓ, ਬਲਕਿ ਇਹੋ ਜਿਹੇ ਰਸਤੇ ਅਪਣਾ ਕੇ ਕਈ ਹੋਰ ਰਸਤੇ ਨੇ ਜਿਨ੍ਹਾਂ ਰਾਹੀਂ ਕੁੜੀਆਂ ਨੂੰ ਸਿੱਧਾ ਕੀਤਾ ਜਾ ਸਕਦਾ ਹੈ, ਤੇ ਉਹਨਾਂ ਨੂੰ ਇਹ ਵੀਡੀਓ ਜ਼ਰੂਰ ਸ਼ੇਅਰ ਕਰਿਓ। ਤੇ ਵੀਡੀਓ ਵਧੀਆ ਲੱਗੀ ਤੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਤੇ ਵੱਧ ਤੋਂ ਵੱਧ ਸ਼ੇਅਰ ਕਰੋ, ਤਾਂ ਜੋ ਮੁੰਡੇ ਸੁਸਾਈਡ ਕਰਨ ਤੋਂ ਪਹਿਲਾਂ ਇਹ ਵੀਡੀਓ ਦੇਖ ਕੇ ਕੋਈ ਆਪਦਾ ਦਿਮਾਗ ਯੂਜ਼ ਕਰਕੇ ਜਿੱਥੇ ਉਹ ਕੁੜੀ ਦਾ ਲਿੰਕ ਹੋਵੇ ਜਾਂ ਜਿੱਥੋਂ ਜਿਸ ਭਾਸ਼ਾ ਵਿੱਚ ਕੁੜੀ ਗੱਲ ਕਰ ਰਹੀ ਹੋਵੇ, ਉਸੇ ਭਾਸ਼ਾ ਵਿੱਚ ਹੀ ਮੁੰਡਾ ਗੱਲ ਕਰੇ। ਜੇ ਵੀਡੀਓ ਵਧੀਆ ਲੱਗੀ, ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਮਿਲਦੇ ਹਾਂ ਕਿਸੇ ਹੋਰ ਨਵੀਂ ਕਹਾਣੀ ਤੇ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।